ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ ਵਿੱਚ। ਦੋਸਤੋ, ਤੁਹਾਡੇ ਨਾਲ ਅੱਜ ਦੇ ਵਲੌਗ ਵਿੱਚ ਮੈਂ ਸ਼ੇਅਰ ਕਰਨ ਜਾ ਰਿਹਾ ਹਾਂ ਆਪਣਾ ਸ਼ਾਮ ਦਾ ਰੂਟੀਨ। ਤੇ ਪੰਜ ਕੁ ਵਜੇ ਦਾ ਟਾਈਮ ਹੋ ਚੱਲਿਆ ਏ ਤੇ ਮੈਂ ਇੱਧਰ ਆਟਾ ਤੇ ਲੀਟਰ ਦੇ ਵਿੱਚ ਥੋੜ੍ਹਾ ਪਾਣੀ ਲੈ ਕੇ ਆ ਗਿਆ ਏ, ਕਿਉਂਕਿ ਆਪਾਂ ਧਾਰ ਕੱਢਣ ਲੱਗੇ ਹਾਂ ਮੱਝ ਦੀ। ਤੇ ਉਧਰ ਸਤਵਿੰਦਰ ਪੱਠੇ ਕੁਤਰ ਰਿਹਾ ਏ ਲੇਬਰ ਵਾਲੇ ਨਾਲ ਸਵੇਰ ਵਾਸਤੇ। ਤੇ ਇੱਧਰ ਆਪਾਂ ਹੁਣ ਆਟਾ ਪਾ ਦਿੱਤਾ ਤੇ ਥੱਲੇ ਬਹਿ ਗਿਆ ਤੇ ਪਸਮਾਉਣ ਲੱਗ ਗਿਆ ਮੱਝ ਨੂੰ ਮੈਂ। ਤੇ ਇਹ ਮੇਰਾ ਡੇਲੀ ਦਾ ਰੂਟੀਨ ਹੈ ਦੋਸਤੋ। ਇਹ ਮੱਝ ਥੋੜ੍ਹਾ ਹੀ ਦਿੰਦੀ ਹੈ ਦੁੱਧ, ਬਿਲਕੁਲ ਥੋੜ੍ਹਾ ਦਿੰਦੀ ਹੈ, ਚਲੋ ਚਾਹ ਪਾਣੀ ਲਈ ਚੱਲਦਾ ਰਹਿੰਦਾ ਹੈ। ਤੇ ਇੱਕ ਦੂਜੀ ਮੱਝ ਹੈ ਤੇ ਉਹ ਭਾਬੀ ਜੀ ਉਹਦੀ ਧਾਰ ਕੱਢਣ ਲੱਗੇ ਆ। ਪਹਿਲੇ ਮੇਰੇ ਭੂਆ ਜੀ ਮੇਰੇ ਨਾਲ ਕਢਾ ਦਿੰਦੇ ਹੁੰਦੇ ਸੀ ਧਾਰਾਂ, ਤੇ ਉਹ ਗਏ ਨੇ ਪੰਜਾਬ ਸਰਹਾਲੀ ਸਾਹਿਬ। ਸਾਡੇ ਇੱਥੋਂ ਵੱਡੇ ਬਾਬਾ ਜੀ ਜਿਹੜੇ ਆ, ਸਾਡੇ ਮਹਿੰਗਾਪੁਰ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਜਿਹੜੇ ਆ, ਉਹ ਖੜਦੇ ਨੇ ਗੱਡੀਆਂ, ਹਰ ਸਾਲ ਸੰਗਤਾਂ ਜਾਂਦੀਆਂ ਨੇ, ਪ੍ਰੋਗਰਾਮ ਹੁੰਦਾ ਏ ਤੇ ਆ ਜਾਣਗੇ ਤਿੰਨ ਚਾਰ ਦਿਨਾਂ ਤੱਕ। ਤੇ ਇੱਧਰ ਆਪਣੀ ਮੱਝ ਪਸਮ ਗਈ ਹੈ ਜੀ, ਤੇ ਹੁਣ ਮੈਂ ਲੱਗਾ ਧਾਰ ਕੱਢਣ। ਦੁੱਧ ਤੇ ਥੋੜ੍ਹਾ ਜਿਹਾ ਦਿੰਦੀ ਹੈ, ਤੇ ਇਸ ਤੋਂ ਬਾਅਦ ਆਪਾਂ ਜਿਹੜੀ ਤਾਜ਼ੀ ਮੱਝ ਸੂਈ ਹੈ ਉਹਦੀ ਧਾਰ ਕੱਢਾਂਗੇ। ਤੇ ਠੰਡ ਜਿਹੀ ਵੀ ਬਹੁਤ ਜ਼ਿਆਦਾ ਹੋ ਗਈ, ਇੱਕਦਮ ਹੀ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਹਵਾ ਚੱਲਣ ਲੱਗ ਗਈ ਠੰਡੀ ਠੰਡੀ। ਸਵੇਰੇ ਵੀ ਅੱਜ ਸੂਰਜ ਜਿਹੜਾ ਸੀ ਉਹ ਨਿਕਲਿਆ ਸੀ ਬਾਰਾਂ ਕੁ ਵਜੇ। ਕੱਲ੍ਹ ਤੇ ਬਹੁਤ ਸੋਹਣਾ ਦਿਨ ਰਿਹਾ। ਤੇ ਇੰਨਾ ਕੁ ਦਿੱਤਾ ਦੁੱਧ ਦੋਸਤੋ, ਦੇਖ ਲਓ, ਤੇ ਹੈ ਸੰਘਣਾ ਬਹੁਤ ਦੁੱਧ, ਦੇਖੋ ਕਿੱਦਾਂ ਉੱਤੇ ਉੱਤੇ ਘਿਓ ਜਿਹਾ ਆ ਜਾਂਦਾ ਏ। ਤੇ ਹੁਣ ਅੰਦਰ ਆ ਗਿਆ ਮੈਂ ਤੇ ਆਪਾਂ ਧਾਰ ਕੱਢਾਂਗੇ ਜਿਹੜੀ ਤਾਜ਼ੀ ਮੱਝ ਸੂਈ ਹੈ। ਤੇ ਦੇਖੋ ਜੀ, ਆਪਣੇ ਡੰਗਰ ਖਾ ਰਹੇ ਨੇ ਪੱਠੇ। ਅੱਜ ਤੂੜੀ 'ਚ ਹਰਾ ਰਲਾ ਕੇ ਪਾਉਣਾ ਪਿਆ ਕਿਉਂਕਿ ਅੱਜ ਆਗ ਨਹੀਂ ਸੀ, ਤੇ ਸਤਵਿੰਦਰ ਹੁਣ ਲੈ ਕੇ ਆਇਆ ਏ ਆਗ, ਲੇਬਰ ਨੂੰ ਨਾਲ ਲੈ ਕੇ ਆਇਆ ਸੀ ਤੇ ਟਰੈਕਟਰ 'ਤੇ ਲੱਦ ਕੇ ਲੈ ਆਂਦੇ ਆ ਆਗ, ਤੇ ਹੁਣ ਕੁਤਰ ਰਿਹਾ ਏ ਸਵੇਰ ਵਾਸਤੇ। ਤੇ ਇੱਧਰ ਆਪਾਂ ਇਹਨਾਂ ਨੂੰ ਹੁਣੇ ਤਾਜ਼ੀ ਤਾਜ਼ੀ ਫੇਰ ਪੱਠੇ ਪਾ ਦਿੱਤੇ ਆ। ਇਹ ਤਾਜ਼ੀ ਮੱਝ ਸੂਈ ਜਿਹੜੀ ਹੈ, ਤੇ ਭਾਬੀ ਜੀ ਲੱਗੇ ਹੁਣ ਕੱਟੀ ਨੂੰ ਖੋਲ੍ਹਣ। ਇਹਦਾ ਨਾਮ ਸਤਵਿੰਦਰ ਨੇ ਰੱਖਿਆ ਸੁੱਖੋ। ਤੇ ਆਹ ਜਿਹੜੀ ਨਾਲ ਗਾਈ ਬੰਨੀ ਹੈ, ਇਹ ਥੋੜ੍ਹੀ ਕਮਜ਼ੋਰ ਹੈ, ਇਹ ਸੂਣ ਵਾਲੀ ਹੈ, ਤੇ ਇਹਨੂੰ ਵੀ ਵਧੀਆ ਪੱਠੇ ਪੁੱਠੇ ਪਾ ਦੇਈਦਾ, ਦਾਣਾ ਫੱਕਾ। ਤੇ ਆ ਲਓ ਜੀ, ਆਪਣੀ ਸੁੱਖੋ ਲੱਗ ਗਈ ਚੁੰਗਣ। ਬਾਹਰ ਇੱਕਦਮ ਹੀ ਹਵਾ ਬੜੀ ਚੱਲਣ ਲੱਗ ਗਈ ਸੀ, ਸ਼ੀਤ ਹੀ ਪੈਣ ਲੱਗੀ, ਠੰਡੀ ਠੰਡੀ ਹਵਾ ਚੱਲਣ ਲੱਗ ਗਈ ਹੈ ਬਹੁਤ ਜ਼ਿਆਦਾ, ਇੱਕਦਮ ਠੰਡ ਜਿਹੀ ਵੱਧ ਗਈ ਹੈ। ਤੇ ਦੋ ਮੱਝਾਂ ਬਾਹਰ ਜਿਹੜੀਆਂ ਏ ਉਹ ਵੀ ਆਪਾਂ ਬੰਨ੍ਹ ਦੇਣੀਆਂ ਮੈਂ ਧਾਰ ਕਢਾ ਕੇ ਭਾਬੀ ਜੀ ਨਾਲ, ਤੇ ਉਸ ਤੋਂ ਬਾਅਦ ਫਿਰ ਕਰੂੰਗਾ ਪਾਠ। ਤੇ ਭਾਬੀ ਜੀ ਨਾਲ ਕਢਾਉਣ ਲੱਗ ਗਏ, ਕਹਿੰਦੇ ਚਲੋ ਤੂੰ ਪਾਠ ਕਰਨਾ ਹੋਣਾ ਏ ਤੇ ਛੇਤੀ ਛੇਤੀ ਆਪਾਂ ਧਾਰਾਂ ਕੱਢ ਲੈਂਦੇ ਹਾਂ। ਤੇ ਆਪਣੀਆਂ ਖਾ ਰਹੀਆਂ ਮੱਝਾਂ ਪੱਠੇ ਜੀ।
ਤੇ ਮੁੰਨੀ ਨੂੰ ਇਸ ਟਾਈਮ ਦੋ ਥਣ ਚੰਗਾ ਦੇਈਦਾ ਸਵੇਰੇ ਟਾਈਮ ਵੀ, ਕਿਉਂਕਿ ਅਜੇ ਛੋਟੀ ਹੈ ਤੇ ਅਜੇ ਦੁੱਧ ਦੇ ਸਹਾਰੇ ਹੀ ਹੈ ਮੁੰਨੀ। ਤੇ ਇੱਧਰ ਮੈਂ ਲੈਣ ਲੱਗਿਆ ਪੰਗੇ ਮੁੰਨੀ ਨਾਲ, ਦੇਖੋ ਕਿੱਦਾਂ ਮੇਰਾ ਅੰਗੂਠਾ ਚੁੰਘਦੀ ਹੈ। ਇਹ ਸਾਰੇ ਕਰੂਟਾਂ ਦੀ ਆਦਤ ਹੀ ਹੁੰਦੀ ਹੈ, ਮੈਨੂੰ ਬਹੁਤ ਵਧੀਆ ਲੱਗਦਾ ਇੱਦਾਂ ਕਰਨਾ। ਤੇ ਭਾਬੀ ਜੀ ਲੱਗ ਗਏ ਹੁਣ ਧਾਰ ਕੱਢਣ। ਦੁੱਧ ਤੇ ਵੀ ਅਜੇ ਥੋੜ੍ਹਾ ਹੀ ਦਿੰਦੀ ਹੈ। ਵੈਸੇ ਮੱਝ ਸਾਡੀ ਬੜੀ ਸੀਲ ਨਿਕਲੀ, ਮਾਸਾ ਨਹੀਂ ਕੁਛ ਕਹਿੰਦੀ ਹੈ, ਪਹਿਲੇ ਦਿਨ ਤੋਂ ਹੀ ਵਧੀਆ ਤਾਂ ਮਿਲਣ ਲੱਗ ਗਈ। ਥੋੜ੍ਹਾ ਜਿਹਾ ਕੀਤਾ ਸੀ, ਨਹੀਂ ਤਾਂ ਜਿਹੜੀਆਂ ਤਾਜ਼ੀਆਂ ਸੂ ਪਹਿਲੀ ਵਾਰ ਸੂੰਦੀਆਂ ਮੱਝਾਂ ਬਹੁਤ ਜ਼ਿਆਦਾ ਤੰਗ ਕਰਦੀਆਂ ਏ, ਪਰ ਚਲੋ ਵਿਚਾਰੀ ਵਧੀਆ ਨਿਕਲੀ ਹੈ, ਜਿਹੜਾ ਮਰਜ਼ੀ ਧਾਰ ਕੱਢ ਸਕਦਾ ਏ। ਅਤੇ ਧਾਰ ਵੀ ਪੋਲੀ ਹੈ ਵਧੀਆ। ਅਜੇ ਤਾਂ ਥੋੜ੍ਹਾ ਹੀ ਦਿੰਦੀ, ਚਲੋ ਵਧੂਗੀ, ਪਹਿਲੀ ਵਾਰ ਸੂਈ ਹੈ ਨਾ ਤਾਂ ਕਰਕੇ। ਅਤੇ ਹੁਣ ਦਾਲਾਂ ਦੂਲਾਂ ਵਧੀਆ ਪਾਉਂਦੇ ਹਾਂ ਚਲੋ, ਅਤੇ ਹੁਣ ਵੱਧ ਜੂਗੀ। ਆਪਾਂ ਥੋੜ੍ਹਾ ਜਿਹਾ ਕਰਨ ਲੱਗ ਗਏ ਫਨ ਆਪਣੀ ਸੁੱਖੋ ਨਾਲ। ਅਤੇ ਮੈਨੂੰ ਤਾਂ ਇੱਕ ਹੋਰ ਨਵਾਂ ਖਿਡੌਣਾ ਮਿਲ ਗਿਆ। ਪਹਿਲੇ ਸੀ ਮੁੰਨੀ ਦੇ ਬੱਚੇ ਵੀ ਹੈ ਅਤੇ ਬਾਕੀ ਇਹ ਹੈ। ਮੈਨੂੰ ਬਹੁਤ ਵਧੀਆ ਲੱਗਦਾ ਜਾਨਵਰਾਂ ਨਾਲ ਟਾਈਮ ਸਪੈਂਡ ਕਰਨਾ। ਅਤੇ ਭਾਬੀ ਜੀ ਨੇ ਹੁਣ ਕੱਢ ਲਈ ਹੈ ਧਾਰ, ਥੋੜ੍ਹਾ ਜਿਹਾ ਦਿੱਤਾ ਦੇਖੋ ਇਸ ਟਾਈਮ ਥੋੜ੍ਹਾ ਦਿੰਦੀ ਹੈ, ਸਵੇਰੇ ਥੋੜ੍ਹਾ ਜਿਹਾ ਦੇ ਦਿੰਦੀ ਤਾਂ ਵੀ ਦੋ ਕਿੱਲੋ ਮੁੰਨੀ ਨੂੰ ਛੱਡ, ਆਪਣੀ ਸੁੱਖੋ ਨੂੰ ਛੱਡ ਕੇ।
ਕਿੰਨਾ ਥੋੜੇ ਦਿੰਦੀ।
ਅਤੇ ਖੋਲ੍ਹ ਕੇ ਮੈਂ ਫੇਰ ਦੁਬਾਰਾ ਛੱਡ ਦਿੰਦਾ ਏ ਥੱਲੇ, ਅਤੇ ਡੋਕੇ ਡੁਕੇ ਜਿਹੜੇ ਚੁੰਘ ਲੂਗੀ।
ਟਿਕ ਚੰਨੀ, ਹਾਂਜੀ, ਕੋਈ ਨਾ।
ਦੋ ਥਣ ਪਹਿਲਾਂ ਚੰਘਾ ਦਿੱਤੇ ਸੀ ਚੰਗੀ ਤਰ੍ਹਾਂ, ਅਤੇ ਹੁਣ ਥੋੜ੍ਹਾ ਬਹੁਤਾ ਫੇਰ ਆਪਣਾ ਚੁੰਘ ਲੂਗੀ। ਅਤੇ ਭਾਬੀ ਜੀ ਚਲੇ ਗਏ ਆ ਹੁਣ ਦੁੱਧ ਲੈ ਕੇ। ਆਹ ਦੇਖੋ ਅਜੇ ਥੋੜ੍ਹਾ ਛੱਡ ਦਿੰਦੀ ਵਿੱਚੋਂ ਵਿੱਚ, ਪਤਾ ਨਹੀਂ ਲੱਗਦਾ। ਅਤੇ ਇੱਧਰ ਮੇਰੀ ਭਤੀਜੀ ਨੇ ਲੈਣ ਦਾ ਦਾਲਾ ਪਾਉਣ ਵਾਸਤੇ ਰੱਖ ਦਿੱਤਾ ਹੈ ਅੱਗੇ ਮੱਝ ਦੇ, ਅਤੇ ਮੱਝ ਖਾ ਰਹੀ ਹੈ ਦਾਲਾ। ਅਤੇ ਬਾਕੀ ਦੋਨੇ ਮੱਝਾਂ ਫਿਰ ਬੰਨ੍ਹ ਦਿੰਦਾ ਹੁਣੇ ਮੈਂ, ਅਤੇ ਆਪਣਾ ਨਿਬੜ ਗਿਆ ਕੰਮ ਸ਼ਾਮ ਦਾ।
ਦੁੱਧ ਦੁੱਧ ਦਿੰਦੀ ਨੀ, ਖਾਣ ਨੂੰ ਬੜਾ ਮਰਦੀ ਆ।
ਇਸ ਤੋਂ ਬਾਅਦ ਮੈਂ ਕਰਨਾ ਹੁੰਦਾ ਹੈ ਪਾਠ, ਹੱਥ ਮੂੰਹ ਧੋ ਕੇ ਨਹਾ ਤੇ ਸਵੇਰੇ ਲਈਦਾ ਏ ਚਾਹੇ ਦੁਪਹਿਰੇ, ਅਤੇ ਸਵੇਰੇ ਵੀ ਆਪਾਂ ਪਾਠ ਕਰੀਦਾ, ਪਰਮਾਤਮਾ ਦਾ ਨਾਮ ਲੈਣਾ ਵੀ ਬਹੁਤ ਜ਼ਰੂਰੀ ਹੁੰਦਾ ਏ। ਅਤੇ ਲਓ ਜੀ ਹੁਣ ਮੈਂ ਇੱਧਰ ਪੱਤੀ ਜੀ ਸੁੱਕੀ ਗੰਨੇ ਦੀ ਪਾ ਦਿੰਦਾ ਏ ਮੁੰਨੀ ਇਹਦੇ ਥੱਲੇ ਸੁੱਖੋ ਦੇ। ਅਤੇ ਕਰਦੇ ਹਾਂ ਵਲੋਗ ਦਾ ਇੱਥੇ ਐਂਡ ਦੋਸਤੋ। ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਜੀ। ਜੇ ਚੈਨਲ 'ਤੇ ਨਵੇਂ ਹੋ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਜੀ ਨਵੇਂ ਵਲੋਗ ਵਿੱਚ, ਧੰਨਵਾਦ ਜੀ।